26 ਤਰੀਕ ਦੀ ਰਾਤ ਨੂੰ Jaggu Bhagwanpuria ਦੀ ਮਾਂ ਦਾ ਕਤਲ ਹੋਇਆ। ਉਸ ਮਾਂ ਦੇ ਨਾਲ ਕਾਰ ਦੇ ਵਿੱਚ ਕਰਨਵੀਰ ਸਿੰਘ ਨਾਮਕ ਨੌਜਵਾਨ ਵੀ ਮੌਜੂਦ ਸੀ, ਜੋ ਕਿ Jaggu Bhagwanpuria ਦਾ ਕਰੀਬੀ ਰਿਸ਼ਤੇਦਾਰ ਸੀ। ਉਸ ਦਾ ਵੀ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਦਵਿੰਦਰ ਬੰਬੀਹਾ ਗਰੁੱਪ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ, ਪਰ ਇਸ ਪੋਸਟ ਦੇ ਵਿੱਚ ਕਿਤੇ ਵੀ ਗੈਂਗਸਟਰ Jaggu Bhagwanpuria ਦੀ ਮਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਰਨਵੀਰ ਸਿੰਘ ਦੇ ਵੱਲੋਂ ਜੋ ਗੋਰੇ ਦਾ ਕਤਲ ਕੀਤਾ ਗਿਆ ਸੀ, ਗੋਰਾ ਬਰਿਆਰ ਦਾ ਕਤਲ ਹੋਇਆ ਸੀ, ਜੋ ਕਿ ਕਰੀਬ ਇਸ Jaggu Bhagwanpuria ਦੀ ਮਾਂ ਤੇ ਉਸਦੇ ਰਿਸ਼ਤੇਦਾਰ ਦੇ ਕਤਲ ਤੋਂ ਕਰੀਬ 1 ਮਹੀਨੇ ਪਹਿਲਾਂ ਦੀ ਘਟਨਾ ਹੈ ਕਿ ਉਸ ਵੇਲੇ ਜੋ ਘਟਨਾ ਵਾਪਰੀ ਸੀ ਉਸ ਦੇ ਵਿੱਚ ਉਹ ਨਾਜਾਇਜ਼ ਕਤਲ ਸੀ, ਉਸ ਦਾ ਬੰਬੀਹਾ ਗਰੁੱਪ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਫਿਰ ਵੀ ਉਸ ਦਾ ਕਤਲ ਕੀਤਾ ਗਿਆ, ਜਿਸ ਦਾ ਬਦਲਾ ਲੈਣ ਦੇ ਲਈ ਉਹਨਾਂ ਨੇ ਕਰਨਵੀਰ ਸਿੰਘ ਨੂੰ ਆਪਣਾ ਟਾਰਗੇਟ ਬਣਾਇਆ। ਪਰ ਇਸ ਪੋਸਟ ਦੇ ਵਿੱਚ ਕਿਤੇ ਵੀ Jaggu Bhagwanpuria ਦੀ ਮਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਉਸ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ, ਉਸ ਦਾ ਕਤਲ ਕਿਉਂ ਕੀਤਾ ਗਿਆ, ਉਸ ਦੇ ਗੋਲੀਆਂ ਕਿਉਂ ਮਾਰੀਆਂ ਗਈਆਂ। ਜਿਸ ਤੋਂ ਬਾਅਦ ਲਗਾਤਾਰ ਸਵਾਲ ਖੜੇ ਹੋ ਰਹੇ ਸਨ ਕਿ ਗੈਂਗਸਟਰ ਆਪਸ 'ਚ ਲੜਦੇ ਤਾਂ ਹਰ ਵਾਰੀ ਨਜ਼ਰ ਆਉਂਦੇ ਨੇ, ਕਈ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਇੱਕ ਦੂਸਰੇ ਦੇ ਗੁਰਗਿਆਂ ਦੇ ਉੱਤੇ ਹਮਲੇ ਵੀ ਕੀਤੇ ਜਾਂਦੇ ਨੇ, ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਪਰ ਅੱਜ ਤੱਕ ਅਜਿਹੀ ਘਟਨਾ ਕਦੇ ਸਾਹਮਣੇ ਨਹੀਂ ਆਈ ਕਿ ਕਿਸੇ ਗੈਂਗਸਟਰ ਦੀ ਮਾਂ ਦੇ ਉੱਤੇ ਹਮਲਾ ਕੀਤਾ ਗਿਆ ਹੋਵੇ, ਕਿਸੇ ਗੈਂਗਸਟਰ ਦੇ ਪਰਿਵਾਰਕ ਮੈਂਬਰ ਦੇ ਉੱਤੇ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਹੋਣ। ਹੁਣ ਇਹ ਸਾਰੇ ਮਾਮਲੇ ਨੂੰ ਲੈ ਕੇ ਇੱਕ ਹੋਰ ਖੁਲਾਸਾ ਹੁੰਦਾ ਹੋਇਆ ਨਜ਼ਰ ਆ ਰਿਹਾ। ਮੀਡੀਆ ਰਿਪੋਰਟਸ ਦੇ ਮੁਤਾਬਕ Jaggu Bhagwanpuria ਨੂੰ ਮਾਰਨ ਦੀਆਂ ਲਗਾਤਾਰ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਸਨ, ਪਰ ਉਹ ਇਸ ਟਾਈਮ ਅਸਾਮ ਦੀ ਜੇਲ੍ਹ 'ਚ ਬੰਦ ਹੈ। ਪੰਜਾਬ ਤੋਂ ਉਸ ਨੂੰ ਅਸਾਮ ਦੇ ਵਿੱਚ ਟਰਾਂਸਫਰ ਕਰ ਦਿੱਤਾ ਗਿਆ ਸੀ, ਉਸ ਨੂੰ ਉੱਥੇ ਭੇਜ ਦਿੱਤਾ ਗਿਆ ਸੀ, ਜਿਸ ਕਰਕੇ ਉਸ ਨੂੰ ਕਿਸ ਤਰੀਕੇ ਦੇ ਨਾਲ ਮਾਰਨਾ ਹੈ, ਇਹ ਸਾਜ਼ਿਸ਼ ਜਿਹੜੀ ਹੈ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ। ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਇੰਟੈਲੀਜੈਂਸ ਇਨਪੁਟਸ ਵੀ ਸੀਗੀਆਂ ਕਿ Jaggu Bhagwanpuria ਨੂੰ ਮਾਰਨ ਦਾ ਸਿਰਫ ਇੱਕੋ ਹੀ ਰਾਹ ਬਚਿਆ ਹੈ ਕਿ Jaggu Bhagwanpuria ਦੀ ਮਾਂ ਤੇ ਉਸਦੇ ਭਰਾ ਦਾ ਕਤਲ ਕੀਤਾ ਜਾਵੇ ਜਾਂ ਕਿਸੇ ਅਜਿਹੇ ਕਰੀਬੀ ਰਿਸ਼ਤੇਦਾਰ ਦਾ ਕਤਲ ਕੀਤਾ ਜਾਵੇ ਜਿਸ ਦੀ ਅੰਤਿਮ ਵਿਦਾਈ ਦੇ ਵਿੱਚ Jaggu Bhagwanpuria ਸ਼ਾਮਲ ਹੋਣ ਲਈ ਆਵੇ, ਤਾਂ ਉਸ ਵੇਲੇ Jaggu Bhagwanpuria ਦੇ ਉੱਤੇ ਹਮਲਾ ਕੀਤਾ ਜਾ ਸਕੇ ਤੇ ਉਸ ਨੂੰ ਮਾਰਿਆ ਜਾ ਸਕੇ। ਦੱਸ ਦਈਏ ਕਿ Jaggu Bhagwanpuria ਦੀ ਮਾਂ ਨੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ 2022 ਦੇ ਵਿੱਚ ਇਹ ਮਾਮਲਾ ਵੀ ਚੁੱਕਿਆ ਸੀ ਕਿ Jaggu Bhagwanpuria ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਬੁਲੇਟ ਪ੍ਰੂਫ ਜਿਹੜੀ ਜੈਕਟ ਆ ਉਹ ਪਹਿਨਾ ਕੇ ਹੀ ਪੇਸ਼ੀ ਤੇ ਲਿਆਂਦਾ ਜਾਵੇ ਜਾਂ ਜੋ ਕਿਤੇ ਵੀ ਇੱਧਰ ਉੱਧਰ ਜਾਂਦਾ ਉਸ ਨੂੰ ਇਸ ਤਰੀਕੇ ਨਾਲ ਸੁਰੱਖਿਆ ਕੀਤੀ ਜਾਵੇ। ਇਹ ਮਾਮਲਾ ਉਸ ਵੇਲੇ ਬਹੁਤ ਉੱਠਿਆ ਸੀ ਤੇ ਉਸ ਤੋਂ ਬਾਅਦ ਹੁਣ ਇੰਨੇ ਲੰਬੇ ਸਮੇਂ ਬਾਅਦ Jaggu Bhagwanpuria ਦੀ ਮਾਂ ਦਾ ਕਤਲ ਹੋਇਆ, ਜੋ ਕਿ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਕਿ ਇੱਕ ਗੈਂਗਸਟਰ ਦੀ ਮਾਂ ਨੂੰ ਕਿਸ ਤਰੀਕੇ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਪਰ ਜਦੋਂ ਦਵਿੰਦਰ ਬੰਬੀਹਾ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਲਈ ਕਤਲ ਦੀ ਜੋ ਕਰਨਵੀਰ ਸਿੰਘ ਦਾ ਹੋਇਆ, ਤਾਂ ਉਸ ਵੇਲੇ ਇਸ ਘਟਨਾ ਨੂੰ ਲੈ ਕੇ ਜੋ Jaggu Bhagwanpuria ਦੀ ਮਾਂ ਵੀ ਉਸ 'ਚ ਸ਼ਾਮਲ ਸੀ, ਉਸ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਤੇ ਇਸ ਦੇ ਨਾਲ ਹੀ ਇੱਕ ਹੋਰ ਖੁਲਾਸਾ ਮੀਡੀਆ ਰਿਪੋਰਟਸ ਦੇ ਵਿੱਚ ਇਹ ਹੋਇਆ ਕਿ ਗੋਪੀ ਘਨਸ਼ਾਮਪੁਰੀਆ ਗਰੁੱਪ ਜੋ ਹੈ ਉਸ ਦੇ ਵਿੱਚ ਜੋ ਗੋਪੀ ਗੈਂਗਸਟਰ ਸੀ ਉਸ ਦਾ ਕਤਲ ਹੋਇਆ ਸੀ ਤੇ ਉਹ ਕਤਲ ਦੀ ਜ਼ਿੰਮੇਵਾਰੀ Jaggu Bhagwanpuria ਨੇ ਲਈ ਸੀ। ਜਿਸ ਤੋਂ ਬਾਅਦ ਘਨਸ਼ਾਮਪੁਰੀਆ ਗਰੁੱਪ ਦੀ ਦੁਸ਼ਮਣੀ Jaggu Bhagwanpuria ਦੇ ਨਾਲ ਪੈ ਗਈ ਤੇ ਉਹ Jaggu Bhagwanpuria ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਸਨ, ਮਾਰਨ ਦੀ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਸਨ। ਇਸ ਦੇ ਚੱਲਦਿਆਂ ਹੀ ਇੱਕ ਹੋਰ ਖੁਲਾਸਾ ਹੋਇਆ ਕਿ 7 ਤੇ 8 ਮਈ ਨੂੰ ਚੰਡੀਗੜ੍ਹ ਦੇ ਵਿੱਚ ਸੈਕਟਰ 39 ਦੇ ਨੇੜਿਓਂ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਤਿੰਨ ਗੁਰਗੇ ਜਿਹੜੇ ਸੀ ਉਹ ਗ੍ਰਿਫਤਾਰ ਹੋਏ। ਉਹਨਾਂ ਨੇ ਪੁੱਛਗਿੱਛ ਦੇ ਵਿੱਚ ਖੁਲਾਸਾ ਕੀਤਾ ਕਿ ਜੱਗੂ ਭਗਵਾਨਪੁਰੀਏ ਨੂੰ ਮਾਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਉਹ ਰਚੀਆਂ ਜਾ ਰਹੀਆਂ ਸਨ। ਹੁਣ ਇਹ ਦੋ ਵੱਖਰੇ ਵੱਖਰੇ ਗੈਂਗ ਨੇ, ਇੱਕ ਤਾਂ ਦਵਿੰਦਰ ਬੰਬੀਹਾ ਦਾ ਗੈਂਗ ਹੈ ਜੋ ਗਰੁੱਪ ਹੈ, ਬੰਬੀਹਾ ਗਰੁੱਪ ਬਣਿਆ ਹੋਇਆ, ਤੇ ਦੂਸਰਾ ਆ ਗਿਆ ਘਨਸ਼ਾਮਪੁਰੀਆ ਗਰੁੱਪ। ਇਹ ਦੋ ਸੀ, ਇਹ ਦੋਨੋਂ ਅਲਾਈਨ ਹੋ ਕੇ ਚੱਲਦੇ ਨੇ, ਕਿ ਦੋਨੋਂ ਇਕੱਠੇ ਹੋ ਕੇ ਚੱਲਦੇ ਨੇ। ਬੰਬੀਹਾ ਤੇ ਘਨਸ਼ਾਮਪੁਰੀਆ ਗਰੁੱਪ ਜਿਹਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਇਕੱਠੇ ਚੱਲ ਰਹੇ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਉਧਰ ਹੀ ਦੂਜੇ ਪਾਸੇ ਹੁਣ ਨਾਮ ਆ ਰਿਹਾ ਬੱਬਰ ਖਾਲਸਾ ਇੰਟਰਨੈਸ਼ਨਲ, ਜੋ ਇੱਕ ਉਹ ਵੀ ਗੈਂਗ ਹੈ ਕਿ ਉਹਨਾਂ ਦੇ ਵੱਲੋਂ ਵੀ ਲਗਾਤਾਰ ਕਈ ਘਟਨਾਵਾਂ ਨੂੰ ਅੰਜਾਮ ਦਿੱਤੇ ਜਾਂਦੇ ਨੇ, ਉਹ ਵੀ jaggu bhagwanpuria ਨੂੰ ਮਾਰਨ ਦੀ ਕੋਸ਼ਿਸ਼ਾਂ ਰਚ ਰਹੇ ਸਨ। ਹੁਣ ਦਵਿੰਦਰ ਬੰਬੀਹਾ ਦੇ ਕੋਲ ਤਾਂ ਇੱਕ ਕਾਰਨ ਸੀ ਕਿ ਜੋ ਗੋਰੇ ਦਾ ਕਤਲ ਹੋਇਆ ਉਸ ਦਾ ਬਦਲਾ ਲੈਣਾ ਚਾਹੁੰਦੇ ਸਨ, ਤੇ ਘਨਸ਼ਾਮਪੁਰੀਆ ਗਰੁੱਪ ਜੋ ਸੀ ਉਹਨਾਂ ਕੋਲ ਗੋਪੀ ਘਨਸ਼ਾਮਪੁਰੀਆ ਦੇ ਕਤਲ ਦਾ ਬਦਲਾ ਜੱਗੂ ਦੇ ਕੋਲੋਂ ਲੈਣਾ ਚਾਹੁੰਦੇ ਸਨ। ਪਰ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਕੀ ਰੋਲ ਹੈ? ਮੀਡੀਆ ਰਿਪੋਰਟਸ ਦੇ ਮੁਤਾਬਕ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਹੈ ਇਹ ਵੀ ਇੱਕ ਆਪਣਾ ਨਸ਼ਾ ਤਸਕਰੀ ਦਾ ਨੈਟਵਰਕ ਜੋ ਹੈ ਵਧਾਉਣਾ ਚਾਹੁੰਦੇ ਨੇ ਤੇ ਵੱਡਾ ਕਰਨਾ ਚਾਹੁੰਦੇ ਨੇ, ਤੇ ਨਸ਼ਾ ਤਸਕਰੀ ਨੈਟਵਰਕ ਦੇ ਵਿੱਚ jaggu bhagwanpuria ਦਾ ਕਾਫੀ ਵੱਡਾ ਨਾਮ ਹੈ ਕਿ jaggu bhagwanpuria ਕਾਫੀ ਵੱਡੇ ਲੈਵਲ ਦੇ ਉੱਤੇ ਜੋ ਹੈ ਨਸ਼ਾ ਤਸਕਰੀ ਨੈਟਵਰਕ ਜੋ ਚਲਾਉਂਦਾ ਹੈ, ਉਸਦੇ ਕਾਫੀ ਲਿੰਕਸ ਨੇ ਤੇ ਜੇਲ੍ਹ 'ਚੋਂ ਬੈਠਾ ਵੀ ਅਜਿਹੇ ਕੰਮ ਕਰਦਾ, ਜਿਸ ਕਰਕੇ ਹੀ ਉਸਨੂੰ ਪੰਜਾਬ ਤੋਂ ਅਸਾਮ ਦੇ ਵਿੱਚ ਭੇਜਿਆ ਗਿਆ ਸੀ। ਤੇ ਇੱਕ ਪਾਸੇ ਬੱਬਰ ਖਾਲਸਾ ਇੰਟਰਨੈਸ਼ਨਲ ਜੋ ਹੈ ਉਸਦੇ ਉੱਤੇ ਆਪਣਾ ਜੋ ਨਾਰਕੋ ਟ੍ਰੇਡ ਹੈ ਉਸ ਉੱਤੇ ਆਪਣਾ ਹੋਲਡ ਬਣਾਉਣਾ ਚਾਹੁੰਦੇ ਸਨ ਕਿ ਉਹ ਜੱਗੂ ਨੂੰ ਮਾਰ ਕੇ ਆਪਣਾ ਇੱਕ ਨੈਟਵਰਕ ਖੜਾ ਕਰਨਾ ਚਾਹੁੰਦੇ ਸਨ, ਤੇ ਦੂਸਰੇ ਪਾਸੇ ਦਵਿੰਦਰ ਬੰਬੀਹਾ ਗਰੁੱਪ ਤੇ ਜੋ ਘਨਸ਼ਾਮਪੁਰੀਆ ਗਰੁੱਪ ਆ ਉਹ ਆਪਣੇ ਗੁਰਗਿਆਂ ਦੇ, ਆਪਣੇ ਕਰੀਬੀਆਂ ਦੇ ਕਤਲ ਦਾ ਬਦਲਾ ਜੱਗੂ ਦੇ ਕੋਲੋਂ ਲੈਣਾ ਚਾਹੁੰਦੇ ਸਨ। ਹੁਣ ਇਹ ਦੋ ਵੱਖਰੇ ਵੱਖਰੇ ਗਰੁੱਪ ਨੇ। ਹਾਲਾਂਕਿ ਪੁਲਿਸ ਅਤੇ ਜਾਂਚ ਕਰ ਰਹੀ ਹੈ ਕਿ ਪੂਰੀ ਕੀ ਜੋ ਹੈ ਕਿ ਜੋ ਜੱਗੂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਸੀ ਜਾਂ ਫਿਰ ਉਸਦੀ ਮਾਂ ਨੂੰ ਕਿਉਂ ਟਾਰਗੇਟ ਕੀਤਾ ਗਿਆ, ਕਿ ਇਸ ਦੀ ਪਹਿਲਾਂ ਹੀ Planning ਹੋਈ ਸੀ, ਕਿਉਂਕਿ Planning ਤਾਂ ਜੋ 7 ਤੇ 8 ਮਈ ਨੂੰ ਜੋ ਇੰਟਰਨੈਸ਼ਨਲ ਬੱਬਰ ਖਾਲਸਾ ਦੇ ਗੁਰਗੇ ਗ੍ਰਿਫਤਾਰ ਹੋਇਆ, ਉਹਨਾਂ ਨੇ ਪੁੱਛਗਿੱਛ ਵਿੱਚ ਦੱਸਿਆ ਕਿ ਜੱਗੂ ਨੂੰ ਮਾਰਨ ਦੀ Planning ਕੀਤੀ ਜਾ ਰਹੀ ਸੀ, ਪਰ ਪਲਾਨ ਇਹ ਸੀ ਕਿ ਜੱਗੂ ਦੇ ਕਰੀਬੀਆਂ ਨੂੰ ਮਾਰਿਆ ਜਾਵੇ ਤੇ ਜਦੋਂ ਉਹਨਾਂ ਦੀ ਅੰਤਿਮ ਵਿਦਾਈ ਯਾਨੀ ਕਿ ਸੰਸਕਾਰ ਦੇ ਵਿੱਚ ਸ਼ਾਮਲ ਹੋਵੇ ਤਾਂ ਉਸ ਵੇਲੇ ਉਸ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਪਰ Planning ਉਹਨਾਂ ਨੇ ਹੀ ਕੀਤੀ, ਖੁਲਾਸਾ ਉਹਨਾਂ ਦੇ ਵੱਲੋਂ ਹੋਇਆ, ਪਰ ਜਦੋਂ ਇਹ ਕਤਲ ਹੋਏ ਇਹ 26 ਦੀ ਰਾਤ ਨੂੰ ਜੋ ਘਟਨਾ ਵਾਪਰੀ ਉਸ ਦੀ ਜ਼ਿੰਮੇਵਾਰੀ ਬੰਬੀਹਾ ਗਰੁੱਪ ਨੇ ਲੈ ਲਈ। ਕੀ ਹੈ ਸਾਰਾ ਮਾਮਲਾ ਤਾਂ ਅਜੇ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ, ਪਰ ਇਸੇ ਵਿਚਾਲੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਨਾਮ ਆ ਰਿਹਾ। ਸੁਖਜਿੰਦਰ ਸਿੰਘ ਰੰਧਾਵਾ ਦੇ ਉੱਤੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਜੱਗੂ ਦੀ ਮਾਸੀ ਦੇ ਵੱਲੋਂ, ਜੋ ਕਿ ਭਗਵਾਨਪੁਰੀਆ ਪਿੰਡ ਦੀ ਸਰਪੰਚ ਹੈ, ਉਸ ਦੇ ਵੱਲੋਂ ਸੁਖਜਿੰਦਰ ਸਿੰਘ ਰੰਧਾਵੇ ਦੇ ਉੱਤੇ ਇੱਕ ਠੇਕੇਦਾਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਵੱਲੋਂ ਕਤਲ ਕਰਵਾਇਆ ਗਿਆ ਹੈ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਤੇ ਅਸੀਂ ਸੰਸਕਾਰ ਨਹੀਂ ਕਰਾਂਗੇ। ਉਹਨਾਂ ਨੇ ਸ਼ਿਕਾਇਤ ਵੀ ਦਰਜ ਕਰਵਾਈ ਹੈ। ਫਿਲਹਾਲ ਹਜੇ ਕੁਝ ਵੀ ਸਪਸ਼ਟ ਨਹੀਂ ਹੈ, ਪੁਲਿਸ ਆਪਣੀ ਜਾਂਚ ਕਰ ਰਹੀ ਹੈ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਸਾਰਾ ਮਾਮਲਾ ਕੀ ਹੈ।